ਖੋ ਸਿੱਟੋ, ਖੋ ਸਿੱਟੋ, ਖੋ ਸਿੱਟੋ, ਹਲੋ।
ਟੁੱਟਦੀ ਨਹੀਂ?
ਨਾ, ਗਰੰਟੀ ਹੈ ਵੀਰੇ।
ਟੁੱਟ ਜੂ ਬਈ ਇਹ। ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ। ਲਓ ਵੀ ਮਿੱਤਰੋ, ਗਰਮੀਆਂ ਵੀ ਸਟਾਰਟ ਆ ਤੇ ਨਵਰਾਤੇ ਵੀ ਸਟਾਰਟ ਹੋ ਗਏ, ਤਾਂ ਅੱਜ ਇੱਥੇ ਤੁਹਾਨੂੰ ਲੈ ਕੇ ਨਾ ਇਹ ਚੀਜ਼ਾਂ ਸਾਰੀਆਂ ਤੁਹਾਨੂੰ ਸਸਤੀਆਂ ਮਿਲਣੀਆਂ ਨੇ। ਸਭ ਤੋਂ ਵੱਡੀ ਕਰੋਕਰੀ ਵਾਲੀ ਦੁਕਾਨ ਤੇ ਲੈ ਕੇ ਆਏ ਆ, ਕੇ ਕੇ ਕਰੋਕਰੀ ਸਟੋਰ ਦੇ ਨਾਂ ਤੇ ਇੱਥੇ ਇਹਨਾਂ ਦੀ ਵੱਡੀ ਸਾਰੀ ਦੁਕਾਨ ਹੈਗੀ। ਲੋਕੇਸ਼ਨ ਤੁਹਾਨੂੰ ਦੱਸ ਦਵਾਂ, ਪਰਸਰਾਮ ਨਗਰ ਵਾਲਾ ਜਿਹੜਾ ਫਲਾਈਓਵਰ ਆ, ਜਦੋਂ ਤੁਸੀਂ ਉਤਰੋਗੇ ਤਾਂ ਯੂ ਟਰਨ ਲੈਣਾ, ਤਾਂ ਆਪਣਾ ਸਬਜ਼ੀ ਮੰਡੀ ਆਉਂਦੀ ਹੈ, ਸਬਜ਼ੀ ਮੰਡੀ ਦੇ ਕੋਲੇ ਬਿਲਕੁਲ ਉਹਦੇ ਸਾਹਮਣੇ ਕੇ ਕੇ ਕਰੋਕਰੀ ਸਟੋਰ ਦੇ ਨਾਂ ਤੇ ਜਿਹੜੀ ਇੱਥੇ ਦੁਕਾਨ ਮਿਲੂਗੀ ਵੱਡੀ ਸਾਰੀ, ਜਿੱਥੇ ਆ ਤੁਹਾਨੂੰ ਵੱਡੇ ਵੱਡੇ ਆ ਦੇਖ ਲਓ ਤੁਸੀਂ ਡਸਟਬਿਨ ਹੋ ਗਏ, ਬਾਲਟੀਆਂ ਹੋ ਗਈਆਂ। ਤੇ ਖਾਸ ਕਰਕੇ ਜਿਵੇਂ ਹੁਣ ਗਰਮੀਆਂ ਤਾਂ ਕੈਂਪਰ ਹਰ ਇੱਕ ਦੇ ਘਰ ਦੇ ਵਿੱਚ ਜ਼ਰੂਰਤ ਹੈਗਾ, ਤੁਸੀਂ ਦਫ਼ਤਰ ਦੇ ਵਿੱਚ ਜਾਂ ਘਰ ਦੇ ਵਿੱਚ ਕੈਂਪਰ ਰੱਖਣਾ, ਤਾਂ ਇਹ ਕੈਂਪਰ ਜਿਹੜੇ ਮਹਿੰਗੇ ਮਹਿੰਗੇ ਤੁਹਾਨੂੰ ਛੇ ਸੱਤ ਸੌ ਰੁਪਏ ਦੇ ਕੈਂਪਰ ਮਾਰਕੀਟ 'ਚੋਂ ਮਿਲਦੇ ਆ, ਬਾਈ ਕੋਲੋਂ ਸਾਢੇ ਪੰਜ ਸੌ ਰੁਪਏ ਦਾ ਕੈਂਪਰ ਮਿਲਣਾ ਸਿਰਫ ਵੀਹ ਲੀਟਰ ਦਾ। ਤੇ ਉਸ ਤੋਂ ਬਾਅਦ ਇੱਧਰ ਵੀ ਤੁਸੀਂ ਦੇਖੋ ਹਨਾ, ਇਹ ਸਾਰਾ ਸਮਾਨ ਜਿਹੜਾ ਤੁਹਾਨੂੰ ਘੱਟ ਰੇਟਾਂ 'ਚ ਮਿਲਦਾ। ਹਾਂ, ਹੁਣ ਬਰਫ਼ ਵਾਲੇ ਡੋਂਗੇ ਹੋ ਗਏ, ਤਾਂ ਜਿੰਨੀਆਂ ਵੀ ਚੀਜ਼ਾਂ ਤੁਸੀਂ ਦੇਖ ਰਹੇ ਹੋ ਹਨਾ, ਤੇ ਸਾਰੀ ਗੱਲਬਾਤ ਵੀ ਕਰਾਵਾਂਗੇ ਬਾਈ ਆਪਣੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਸਿਹਤਾਂ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵਧੀਆ, ਤੁਸੀਂ ਦੱਸੋ?
ਸਮਾਨ ਦੇਖ ਰਿਹਾ ਸੀ, ਬਾਕੀ ਸਸਤਾ, ਬਾਕੀ ਫੁੱਲ ਸੇਲ ਲਾ ਰੱਖੀ ਹੈ ਹੈਂ।
ਪੂਰਾ ਸਸਤਾ ਵੀਰੇ, ਪੂਰਾ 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 ਦੱਬ ਕੇ।
ਤੇ ਆਹ ਆਹ ਦਿਖਾ ਦਈਏ ਮਾੜੀਆਂ ਜਿਹੀਆਂ, ਜਿਵੇਂ ਹੁਣ ਮੰਨ ਲਓ ਹੁਣ ਸਕੂਲ ਦੇ ਵਿੱਚ ਕਾਪੀਆਂ ਦੀ ਲੋੜ ਆ ਬਈ ਹਨਾ, ਤੇ ਕਾਪੀਆਂ ਪਈਆਂ ਨੇ ਆਪਣੇ ਕੋਲ, ਤੇ ਕੀ ਕਿੰਨੇ ਦੀ ਹੈ?
ਹਾਂਜੀ, ਆਹ ਕਾਪੀਆਂ ਦੇਖੋ ਜੀ, ਇਹ ਪੱਚੀ ਰੁਪਏ ਪ੍ਰਿੰਟ ਆ ਜੀ ਇਹਦਾ, ਤੁਹਾਨੂੰ ਪਊਗੀ ਅਠਾਰਾਂ ਰੁਪਏ ਦੀ।
ਹੂੰ ਸਰ ਅਠਾਰਾਂ ਰੁਪਏ ਦੀ।
ਅਠਾਰਾਂ ਰੁਪਏ ਦੀ ਕਿਤੋਂ ਨਹੀਂ ਮਿਲ ਅਠਾਰਾਂ ਰੁਪਏ ਦੀ।
ਉਹ ਤਾਂ ਖਾਸੀਆਂ ਮਹਿੰਗੀਆਂ ਦਿੰਦੇ ਆ ਬਈ ਯਾਰ, ਪੰਜਾਹ ਪੰਜਾਹ ਸੱਠ ਸੱਠ ਰੁਪਏ ਦੀ ਕਾਪੀ ਦਿੰਦੇ ਆ।
ਹਾਂਜੀ, ਇਹ ਹੋਲਸੇਲ ਤੋਂ ਵੀ ਘੱਟ ਹੈ, ਹੋਲਸੇਲ ਦੀ ਵੀਹ ਰੁਪਏ ਹੈ, ਆਪਾਂ ਅਠਾਰਾਂ ਰੁਪਏ ਦਿੰਦੇ ਆ।
ਅੱਛਾ, ਅਠਾਰਾਂ ਰੁਪਏ ਦੇ ਹਿਸਾਬ ਨਾਲ ਜਿੰਨੀਆਂ ਮਰਜ਼ੀ ਲੈਣ, ਜਿੰਨੀਆਂ ਮਰਜ਼ੀ ਕਾਪੀਆਂ ਤੁਸੀਂ ਇੱਥੋਂ ਲਿਜਾ ਸਕਦੇ ਹੋ।
ਜਿੰਨੀ ਮਰਜ਼ੀ ਕੁਆਂਟੀਟੀ ਲਓ, ਜਿੰਨੀ ਮਰਜ਼ੀ।
ਉਦੋਂ ਬਾਅਦ ਆਹ ਬੱਚਿਆਂ ਦੀਆਂ ਆਹ ਕਿੱਟਾਂ ਆ ਗਈਆਂ, ਜਿਹਦੇ ਵਿੱਚ ਤੁਸੀਂ ਪੈਨ ਪੈਨਸਲ ਆਪਦੀਆਂ ਪਾਉਣੀਆਂ। ਇਹ ਇਹ ਕਿੱਥੋਂ ਸਟਾਰਟ ਆ ਇਹਨਾਂ ਦੀ ਰੇਂਜ?
ਇਹ ਕਿੱਟ ਸੱਤਰ ਰੁਪਏ ਦੀ ਹੈ ਜੀ।
ਸੱਤਰ ਰੁਪਏ ਦੀ, ਸੱਤਰ ਰੁਪਏ ਦੇ ਵਿੱਚ।
ਹਾਂਜੀ,
ਤੇ ਉਦੋਂ ਬਾਅਦ ਆਹ ਲੰਚ ਬਾਕਸ ਆ ਗਏ ਜੀ।
ਲੰਚ ਬਾਕਸ ਆਪਣੇ ਚਾਲੀ ਰੁਪਏ ਤੋਂ ਲੈ ਕੇ ਢਾਈ ਸੌ ਤੱਕ ਰਹਿ ਗਿਆ, ਢਾਈ ਸੌ ਤੱਕ ਬੱਚਾ ਲੰਚ ਪਲਾਸਟਿਕ ਦੇ।
ਹੂੰ ਚਾਲੀ ਰੁਪਏ ਤੋਂ ਲੈ ਕੇ ਢਾਈ ਸੌ ਤੱਕ। ਅੱਛਾ, ਇਹ ਆਹ ਜਿਹੜਾ ਹੈਗਾ ਲੀਕੇਜ ਤਾਂ ਨਹੀਂ ਕਰਦਾ ਇਹ?
ਨਹੀਂ, ਲੀਕ ਨਹੀਂ ਕਰਦਾ, ਰਬੜ ਲੱਗੀ ਹੋਈ ਹੈ ਬੱਚੇ।
ਅੱਛਾ, ਤੇ ਇਹਨਾਂ ਦੇ ਵਿੱਚ ਲੀਕੇਜ ਨਹੀਂ ਹੋਣੀਗੀ, ਤੇ ਅੱਜ ਕੱਲ੍ਹ ਚੱਲਦੇ ਵੀ ਇਦਾਂ ਦੀ ਆ ਹਨਾ।
ਹਾਂਜੀ, ਆ ਬੱਚਿਆਂ ਦੀ ਬੋਤਲਾਂ ਆਈਆਂ ਦੇਖੋ ਫੈਂਸੀ, ਸਿਰਫ ਸੌ ਰੁਪਏ ਦੀ।
ਆਹ ਛੋਟੇ ਬੱਚਿਆਂ ਵਾਲੀਆਂ, ਛੋਟੇ ਬੱਚੇ ਜਿਹੜੇ ਹੁੰਦੇ ਹੈਗੇ ਕ੍ਰੈਚ ਵਗੈਰਾ ਜਾਂਦੇ ਆ ਹਨਾ, ਹਾਂ ਕ੍ਰੈਚ ਵਗੈਰਾ ਜਾਂਦੇ, ਉਹਨਾਂ ਵਾਸਤੇ ਪਾਣੀ ਦੀਆਂ ਬੋਟਲਾਂ ਵੀ ਤੁਹਾਨੂੰ ਮਿਲ ਜਾਣੀਆਂ।
ਪਾਈਪ ਵਾਲੀ ਹੈਗੀ ਹੈ ਸਿਰਫ ਸੌ ਰੁਪਏ ਦੀ। ਹਾਂਜੀ,
ਇਹ ਤੇ ਇਹਦੇ ਵਿੱਚ ਇਹਦੇ ਵਿੱਚ ਵਾਧੂ ਕਲਰ ਮਿਲ ਜਾਣੇ ਹੈਗੇ।
ਕਲਰ ਬਹੁਤ ਹੈ ਇਹ 'ਚ, ਕਲਰਫੁੱਲ। ਹਾਂਜੀ, ਬਹੁਤ ਕਲਰ ਹੈ। ਆਹ ਜਿੰਨੀ ਮਰਜ਼ੀ ਬੋਤਲ ਲਓ।
ਅੱਛਾ, ਇਹਦੇ ਵਿੱਚ ਤਾਂ ਦੇਖ ਲਓ ਜਿੰਨੀ ਮਰਜ਼ੀ ਕੁਆਂਟੀਟੀ ਚ ਤੁਸੀਂ ਇੱਥੋਂ ਲਿਜਾ ਸਕਦੇ ਹੋ ਬੋਟਲਾਂ।
ਹਾਂ ਹਾਂਜੀ,
ਦੇਖ ਲਓ ਪੂਰਾ ਭਰਿਆ ਪਿਆ। ਤੇ ਬਈ ਇਹ ਆ ਆ ਆ ਕੀ ਚੀਜ਼ ਹੈ ਮੈਟ ਜੀ, ਇਹ ਕੀ ਹੈ? ਇਹ ਇਹ ਵਾਲਾ ਇੱਕ ਮੈਟ ਸੌ ਰੁਪਏ ਦਾ, ਬਹੁਤ ਸਸਤਾ ਬਈ ਹਨਾ।
ਇਹ ਮੈਟ ਸੌ ਰੁਪਏ ਦਾ ਜੀ, ਗਲਾਸ ਮੈਟ। ਹਾਂਜੀ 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 ਹਾਂਜੀ, ਜੇ ਕੋਈ ਦੋ ਲਊਗਾ ਇੱਕ ਫ੍ਰੀ ਨਾਲ,
ਦੋ ਮੈਟ ਦੇ ਨਾਲ ਇੱਕ ਫ੍ਰੀ।
ਇੱਕ ਫ੍ਰੀ।
ਅੱਛਾ, ਦੋ ਮੈਟ ਦੇ ਨਾਲ ਇੱਕ ਫ੍ਰੀ ਮਿਲ ਜਾਣ। ਉਸ ਤੋਂ ਬਾਅਦ ਆ ਬੋਟਲ ਦੇਖ ਲਓ ਤੁਸੀਂ, ਪਾਣੀ ਦੀ ਲੋੜ ਪੈਣੀ ਹੈ ਫਰਿੱਜ ਦੇ ਵਿੱਚ ਰੱਖਣ ਵਾਸਤੇ, ਜਿੱਥੇ ਸੌ ਰੁਪਏ ਦੀਆਂ ਆਹ ਪੂਰੀ ਪੈਕਿੰਗ ਐਵੇਂ
ਆ ਫਰਿੱਜ ਬੋਤਲ ਆ ਗਿਆ ਸੌ ਰੁਪਏ ਦੀਆਂ ਛੇ ਛੇ। ਹਾਂਜੀ, ਪੂਰੀ ਪੈਕਿੰਗ, ਨਾਲੇ ਵਧੀਆ ਬੋਤਲ, ਸੌਫਟ ਬੋਤਲ।
ਸੌ ਰੁਪਏ ਦੀਆਂ ਛੇ ਬੋਤਲਾਂ ਤੁਹਾਨੂੰ ਮਿਲ ਜਾਣੀਆਂ। ਕਿਤੇ ਮਰਜ਼ੀ ਚਲੇ ਜਾਓ, ਤੁਹਾਨੂੰ ਇੰਨੀਆਂ ਸਸਤੀਆਂ ਬੋਤਲਾਂ ਨਹੀਂ ਮਿਲਣੀਆਂ, ਤੇ ਹੈ ਵੀ ਵਧੀਆ ਵਧੀਆ ਕੁਆਲਿਟੀ ਦੀ ਜਿਹੜੀ ਬੋਟਲ ਤੁਹਾਨੂੰ ਮਿਲਣੀ ਹੈ।
ਹਾਂ ਦਿਖਾ ਦਿਓ ਬਾਈ, ਡਾਇਮੰਡ ਦੀ ਬੋਤਲ ਦੇਖੋ।
ਅੱਛਾ, ਆਹ ਵੀ ਬਹੁਤ ਸੋਹਣੀ ਬਈ ਹਨਾ।
ਹੂੰ ਹੂੰ
ਇਹ ਆਹ ਵਾਲੀ ਬੋਟਲ ਵੀ ਦਿਖਾ ਦੀ ਬਈ, ਬਹੁਤ ਸੋਹਣੀ ਬੋਟਲ ਹੈ। ਇਹ ਕਿੰਨੇ ਦੀ ਹੈ?
ਕਲਰ ਚਾਰ ਪੰਜ ਹੈ ਜੀ।
ਇਹ ਇਹ ਕਿੰਨੇ ਦੀ ਪੈਣੀ ਹੈ?
ਇਹ ਡੇਢ ਸੌ ਦੀਆਂ ਚਾਰ।
ਇਹ ਡੇਢ ਸੌ ਰੁਪਏ ਦੀਆਂ ਚਾਰ। ਆਹ ਦੇਖ ਲਓ, ਇਦਾਂ ਦੇ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣੇ ਹੈਗੇ। ਆਹ ਦੇਖ ਲਓ ਹਨਾ, ਐਵੇਂ ਦੇ ਕਲਰ ਇਹਦੇ ਵਿੱਚ ਮਿਲ ਜਾਣੇ।
ਕਲਰ ਬਹੁਤ ਸੋਹਣੇ ਆ ਜੀ।
ਬਾਕੀ ਆਹ ਲੱਗੀਆਂ ਦਿਖਾ ਦੀ, ਇੱਥੇ ਪਈਆਂ ਨੇ ਹਨਾ।
ਆਹ ਦੇਖੋ ਜੀ, ਜੱਗ ਟੈਪ,
ਤੇ ਆਹ ਆਹ ਦੇਖ ਲਓ ਹਨਾ, ਜੱਗ ਟਾਈਪ ਬੋਟਲ ਆ ਗਈ, ਇੱਥੋਂ ਫੜ ਕੇ ਪਾਣੀ ਪਾਉਣਾ ਬਹੁਤ ਸੌਖਾ ਹੈ। ਇਹਦੇ 'ਚ ਵੀ ਤੁਹਾਨੂੰ ਕਲਰ ਮਿਲ ਜਾਣੇ ਹੈਗੇ।
ਕੰਜਕਲ ਡੱਬੀਆਂ ਆ ਗਈਆਂ ਜੀ।
ਤੇ ਕੰਜਕਾਂ ਦੇ ਆਹ ਦੇਖ ਲਓ, ਜਿਵੇਂ ਹੁਣ ਨਰਾਤੇ ਸ਼ੁਰੂ ਆ, ਦਸ ਰੁਪਏ ਦੀ ਇੱਕ ਆ ਵੀ ਬਹੁਤ ਸਸਤੀ ਪਈ ਆ ਨਾ, ਦਸ ਰੁਪਏ ਦੀ ਇੱਕ ਡੱਬੀ, ਜਿੰਨੀਆਂ ਮਰਜ਼ੀ ਤੁਸੀਂ ਇੱਥੋਂ ਲੈ ਜਾਓ ਦਸ ਰੁਪਏ ਦੇ ਹਿਸਾਬ ਨਾਲ।
ਆ ਦੇਖੋ, ਆ ਦੇਖੋ, ਦਸ ਰੁਪਏ ਡੱਬੀ ਹੈ ਜੀ, ਦਸ ਰੁਪਏ ਦੀ ਇੱਕ, ਜਿੰਨੀਆਂ ਮਰਜ਼ੀ ਲਓ।
ਟਰੇਆਂ ਵਗੈਰਾ ਹੋ ਗਈਆਂ।
ਤੇ ਦੇਖੋ ਜੀ, ਆਹ ਦੇਖੋ ਜੀ, ਤੇਰੇ ਅਨਬ੍ਰੇਕੇਬਲ,
ਹੂੰ ਤੇ ਆਹ ਟਰੇਆਂ ਦੇ ਵਿੱਚ ਤੁਸੀਂ ਦੇਖੋ ਨਾ, ਖਾਸੀ ਜਿਹੜੀ ਤੁਹਾਨੂੰ ਵੈਰਾਈਟੀ ਮਿਲ ਜਾਣੀ ਹੈ।
ਅਨਬ੍ਰੇਕੇਬਲ ਹੈ ਜੀ, ਟੁੱਟਣ ਦੀ ਗਰੰਟੀ ਹੈ ਨਾ।
ਇਹ ਵਾਲੀ ਟੁੱਟਦੀ ਨਹੀਂ, ਇਹ
ਆਹ ਦੇਖੋ, ਸਿੱਟ ਕੇ ਦੇਖੋ, ਸਿੱਟੋ, ਆ ਲਓ ਨਾ, ਗਰੰਟੀ ਹੈ ਵੀਰੇ, ਗਰੰਟੀ ਹੈ ਫੁੱਲ, ਜਿੰਨੀਆਂ ਮਰਜ਼ੀ ਸਾਰੇ ਸਿੱਟ ਦੋ ਪਵਾ, ਨਹੀਂ ਟੁੱਟਦੀਆਂ, ਨਹੀਂ ਟੁੱਟਦੀਆਂ।
ਟੁੱਟਦੀ ਨਹੀਂ, ਟੁੱਟ ਜੂ ਬਈ ਇਹ। ਅੱਛਾ ਯਾਰ, ਅੱਛਾ, ਐ ਨਹੀਂ ਟੁੱਟਦੀਆਂ। ਲਓ ਜੀ, ਇਹਨਾਂ ਨੂੰ ਜਿਵੇਂ ਮਰਜ਼ੀ ਤੁਸੀਂ ਘਰੇ ਸਿੱਟੀ ਜਾਓ, ਜਵਾਕ ਸਿੱਟ ਦਿਓ ਤੁਹਾਡਾ, ਇਹ ਟੁੱਟਦੀ ਨਹੀਂ ਗੀ ਹਨਾ।
ਗਲਾਸ ਖਾਈ।
ਤੇ ਇਹਦੇ ਵਿੱਚ ਤੁਸੀਂ ਦੇਖ ਲਓ ਹਨਾ, ਕਲਰ ਵੀ ਤੁਹਾਨੂੰ ਇਹਦੇ 'ਚ ਮਿਲ ਜਾਣਗੇ।
ਹੂੰ, ਇਹ ਵੀ ਨਹੀਂ ਟੁੱਟਦੀਆਂ।
ਦੇਖ ਲਓ, ਲਓ ਜੇ ਮਰਜ਼ੀ ਸਿੱਟੀ ਚੱਲੋ, ਇਹ ਟਰੇਆਂ ਟੁੱਟਦੀਆਂ ਨਹੀਂ ਗੀਆਂ।
ਆ ਗਲਾਸ ਦਿਖਾ ਦਿਓ।
ਇਹ ਨਾ ਟੁੱਟੇ ਨਾ ਖਹਿੜਾ ਛੁੱਟੇ ਹਨਾ, ਉਹ ਕੰਮ ਹਨਾ।
ਹਾਂਜੀ ਹਾਂਜੀ ਹਾਂਜੀ, ਅਨਬ੍ਰੇਕੇਬਲ ਡਿਜ਼ਾਈਨ ਦਿਖਾਓ,
ਤੇ ਆਹ ਗਲਾਸ ਆ ਗਏ, ਤੇ ਆਹ ਗਲਾਸ ਹੁੰਦਾ ਨਾ ਕਿ ਥੱਲੇ ਡਿੱਗੇ ਤੋਂ ਟੁੱਟ ਜਾਂਦਾ, ਤੇ ਟੁੱਟਦਾ ਨਹੀਂਗਾ ਹੈ।
ਚਲਾ ਕੇ ਮਾਰੋ। ਐ ਨਹੀਂ ਜੀ, ਐ ਸਿੱਟੋ
ਆਹ ਦੇਖ ਲਓ, ਲਓ ਜਿਵੇਂ ਮਰਜ਼ੀ ਇਹਨੂੰ ਸਿੱਟੀ ਚੱਲੋ, ਆਲੋ ਚਲਾ ਚਲਾ ਮਰੀ ਚੱਲੋ, ਹਲੋ ਇਹ ਗਲਾਸ ਟੁੱਟਦੇ ਨਹੀਂਗੇ।
ਜ਼ੋਰ ਦੀ।
ਬਹੁਤ ਵਧੀਆ ਚੀਜ਼ ਹੈ। ਕਈ ਵਾਰੀ ਛੋਟੇ ਜਵਾਕ ਹੁੰਦੇ ਹੈਗੇ ਵੀ ਘਰ ਦੇ ਵਿੱਚ ਗਲਾਸ ਡਿੱਗ ਪਿਆ, ਟੁੱਟ ਗਿਆ ਹਨਾ।
ਆਹ ਡਿਜ਼ਾਈਨ ਦਿਖਾਓ,
ਆਹ ਦਿਖਾਈ, ਆਹ ਦੇਖ ਲਓ, ਜਿਵੇਂ ਮਰਜ਼ੀ ਸਿੱਟੀ ਚੱਲੋ, ਲਾ ਲਓ ਉਵੇਂ ਦੇ ਉਵੇਂ ਤੋਂ ਆਹ ਦੇਖ ਲਓ, ਉਵੇਂ ਦੇ ਉਵੇਂ ਗਲਾਸ ਤੁਹਾਨੂੰ ਮਿਲ ਜਾਣਗੇ।
ਨਹੀਂ ਟੁੱਟਦਾ ਜੀ, ਇਹ ਟੁੱਟਦੇ ਨਹੀਂ ਜੀ।
ਆਹ ਦਿਖਾ ਵੀ ਨਹੀਂ, ਸੇਮ ਉਦਾਂ ਦੇ ਗਲਾਸ ਪਿਆ, ਟੁੱਟਦੇ ਨਹੀਂ ਇਹ ਗਲਾਸ। ਉਸ ਤੋਂ ਬਾਅਦ ਆ ਘਰ ਦਾ
ਅਸ ਨਿੱਕੇ ਆਈਟਮਾਂ ਸਾਰੀਆਂ ਹੈਗੀਆਂ, ਘਰੇਲੂ ਬੋਤਲ ਬਰਸ਼ ਹੈਗੇ ਆ ਜੀ, ਅਲੁੱਪੇ ਹੈਗੇ ਆ,
ਆ ਘਰ ਦੀ ਹਰੇਕ ਚੀਜ਼ ਤੁਹਾਨੂੰ ਮਿਲ ਜਾਣੀ ਆ। ਉਧਰ ਤੁਸੀਂ ਦੇਖ ਲਓ, ਬੱਚਿਆਂ ਦੇ ਖਿਡੌਣੇ ਹੋ ਗਏ, ਉਹ ਵੀ ਤੁਹਾਨੂੰ ਮਿਲ ਜਾਣੇ ਹੈਗੇ ਹਨਾ।
ਬੱਚੇ ਦੇ ਖਿਡੌਣੇ ਵੀ ਹੈ।
ਆਹ ਮਿਲ ਜਾਣੇ ਹੈਗੇ, ਘਰੇ ਕੋਈ ਚੀਜ਼ ਬਣਾਉਣਾ ਤੁਸੀਂ, ਪਕੌੜੇ ਪਕੌੜੇ, ਤਾਂ ਜਿਹੜੀਆਂ ਆਹ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ ਨੇ। ਤੇ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਚੀਜ਼ਾਂ ਨੇ।
ਤੁਸੀਂ ਇੱਧਰ ਆਇਓ ਪਰਲੇ ਪਾਸੇ।
ਆਹ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਤੁਹਾਨੂੰ ਮਿਲ ਜਾਣੀਆਂ, ਕੋਈ ਤੇਲ ਪਾ ਕੇ ਰੱਖਣਾ ਜਾਂ ਕੁਝ ਵੀ ਤੁਸੀਂ ਪਾ ਕੇ ਰੱਖਣਾ ਇਹਦੇ ਵਿੱਚ।
ਆ ਕੰਜਕਾਂ ਦਾ ਸਮਾਨ ਸਾਰਾ ਆਇਆ ਪਿਆ, ਦਿਖਾ ਦਿਓ।
ਤੇ ਆਹ ਸਾਰਾ ਕੰਜਕਾਂ, ਜਿਵੇਂ ਨਰਾਤੇ ਸਟਾਰਟ, ਤਾਂ ਸਾਰੇ ਕੰਜਕਾਂ ਦਾ ਸਮਾਨ ਹੈ। ਤੇ ਇਹ ਵੀ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਮਿਲਣੀਆਂ ਨੇ। ਤੇ ਪਾਣੀ ਵਾਲੀਆਂ ਬੋਟਲਾਂ ਉਹ ਤੋਂ ਬਾਅਦ ਆਹ ਵੀ ਤੁਹਾਨੂੰ ਮਿਲ ਜਾਣੀਆਂ ਹਨਾ।
ਆ ਲਓ ਅਨਬ੍ਰੇਕੇਬਲ, ਅਨਬ੍ਰੇਕੇਬਲ ਪਲੇਟਾਂ ਐਂ ਛੱਡ ਦੋ ਨਾ,
ਦੇਖੋ ਹਨਾ, ਤੇ ਇਹ ਵਾਲੀਆਂ ਵੀ, ਇਹ ਵੀ ਨਹੀਂ ਟੁੱਟਦੀਆਂ। ਇਹ ਆਹ ਦੇਖ ਲਓ, ਇਹ ਵੀ ਨਹੀਂ ਟੁੱਟਦੀਆਂ, ਜੇ ਮਰਜ਼ੀ ਸਿੱਟੀ ਚੱਲੋ, ਹਲੋ ਹਨਾ।
ਅਨਬ੍ਰੇਕੇਬਲ ਹੈ ਜੀ, ਕੰਜਕਾਂ ਵਾਸਤੇ, ਕੰਜਕਾਂ ਵਾਸਤੇ ਸਪੈਸ਼ਲ ਮਾਲ।
ਤੇ ਵਧੀਆ ਚੀਜ਼ ਆ ਇਹ। ਕਿ ਕਿੰਨੀ ਕਿੰਨੀ ਇਹਦੀ ਕਿੰਨੀ ਆ ਇਹ ਪੂਰੀ ਪੈਕਿੰਗ?
ਦਸ ਰੁਪਏ ਪਲੇਟ ਹੈ, ਦਸ ਰੁਪਏ ਪਲੇਟ।
ਦਸ ਰੁਪਏ ਦੀ, ਦਸ ਰੁਪਏ ਦੀ ਇੱਕ ਪਲੇਟ ਮਿਲ ਜਾਣੀ ਹੈ ਤੁਹਾਨੂੰ।
ਹੂੰ,
ਤੇ ਇਹਦੇ ਵਿੱਚ ਕਲਰ ਤੁਸੀਂ ਦੇਖੋ, ਵਾਧੂ ਕਲਰ ਮਿਲਣੇ ਆ।
ਆ ਕੋਲੀਆਂ ਆਈਆਂ, ਇਹ ਵੀ ਦਸ ਰੁਪਏ ਦੀ ਹੈ,
ਅੱਛਾ, ਦਸ ਰੁਪਏ ਦੀ ਆਹ ਇੱਕ ਕੌਲੀ ਮਿਲ ਜਾਣੀ ਹੈ। ਇਹਦੇ ਵਿੱਚ ਵੀ ਤੁਸੀਂ ਜਿੰਨੀਆਂ ਮਰਜ਼ੀ ਲਿਜਾ ਸਕਦੇ ਹੋ ਹਨਾ।
ਬਣਾਣਾ ਕਵਰ ਬੱਚਿਆਂ ਵਾਸਤੇ ਵੀਹ ਰੁਪਏ ਦਾ।
ਇਹ ਵੀਹ ਰੁਪਏ ਦਾ ਇੱਕ ਤੁਹਾਨੂੰ ਮਿਲਣਾ। ਸਾਰੇ ਬੱਚਿਆਂ ਦੇ ਖਿਡੌਣੇ ਹੋ ਗਏ, ਉਹ ਵੱਡੀਆਂ ਵੱਡੀਆਂ ਜਿਹੜੀਆਂ ਤੁਹਾਨੂੰ ਡਿਸਪੋਜ਼ਲ ਦੀਆਂ ਉਹ ਮਿਲ ਜਾਣੀਆਂ। ਘਰ ਦੇ ਵਿੱਚ ਕੋਈ ਰਾਸ਼ਨ ਪਾ ਕੇ ਰੱਖਣਾ ਹੈਗਾ, ਛੋਟੇ ਡੱਬੇ ਮਿਲ ਜਾਣੇ, ਵੱਡੇ ਹੀ ਮਿਲ ਜਾਣੇ ਉਹਦੇ ਵਿੱਚ। ਤੇ
ਆ ਲਓ ਜੀ, ਬੱਚਿਆਂ ਵਾਲੀਆਂ ਪਾਣੀ ਦੀ ਬੋਤਲਾਂ। ਆ ਲਓ, ਆ ਦੇਖੋ ਜੀ,
ਤੇ ਆਹ ਸਕੂਲ ਵਾਲੇ ਆਹ ਸਕੂਲ ਵਾਲੇ ਬੱਚਿਆਂ ਦੀਆਂ ਪਾਣੀ ਦੀਆਂ ਬੋਤਲਾਂ ਮਿਲ ਜਾਣੀਆਂ ਬਹੁਤ ਘੱਟ ਰੇਟਾਂ ਦੇ ਵਿੱਚ। ਬੱਚਿਆਂ ਦੇ ਸਕੂਲ ਲੱਗਣ ਲੱਗ ਗਏ, ਸਿਰਫ ਸੌ ਰੁਪਏ ਦੀ।
ਸੌ ਰੁਪਏ ਦੀ ਬੋਤਲ ਸਰਫ ਤੇ ਮਿਲ ਜਾਣਗੇ ਜੀ।
ਅੱਛਾ, ਇਹਦੇ ਵਿੱਚ ਪੰਦਰਾਂ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ ਹਨਾ।
ਕਲਰ ਦੇਖੋ ਜੀ। ਹਾਂਜੀ ਹਾਂਜੀ। ਤਣੀ ਵਾਲੀਆਂ, ਤਣੀ ਵਾਲੀ ਸੌ ਰੁਪਏ ਦੀ, ਸੌ ਰੁਪਏ ਤਣੀ ਵਾਲੀ ਬੋਤਲ।
ਇਹ ਫੋਟੋਆਂ ਹੋਰ ਦੇਖ ਲਓ ਹਨਾ, ਗੱਲ ਦੇ ਵਿੱਚ ਛੋਟੇ ਬੱਚਿਆਂ ਵਾਸਤੇ ਸੌ ਰੁਪਏ ਦੀ, ਸਿਰਫ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲਣੀ ਆ,
ਵਾਧੂ ਬੋਤਲਾਂ ਪੇਟੀਆਂ ਭਰੀਆਂ ਪਈਆਂ, ਜਿੰਨਾ ਮਰਜ਼ੀ ਮਾਲ, ਮਾਲ ਦੀ ਕੋਈ ਕਮੀ ਨਹੀਂ, ਫੁੱਲ ਸਟਾਕ ਹੈ।
ਜਿੰਨਾ ਮਰਜ਼ੀ। ਹਾਂ, ਹੋਲਸੇਲ ਦੀ ਦੁਕਾਨ ਹੈਗੀ। ਤੇ ਉਸ ਤੋਂ ਬਾਅਦ ਆ ਲੰਚ ਬਾਕਸ ਵੀ ਆ ਗਏ ਵੱਡੇ, ਘਰ ਦੇ ਵਿੱਚ ਤੁਸੀਂ ਰੱਖਣੇ ਆ। ਗਰਮ ਰੋਟੀ ਰਹੂਗੀ ਨਾ ਇਸ ਵਿੱਚ ਹਨਾ, ਰੋਟੀ ਗਰਮ ਰਹਿਣੀ ਹੈ।
ਹਾਂਜੀ, ਰੋਟੀ ਗਰਮ ਰਹੂਗੀ ਜੀ, ਵਧੀਆ।
ਇਹ 'ਚ ਵੱਡਾ ਵੀ ਮਿਲ ਜਾਣਾ, ਛੋਟੇ ਸਾਈਜ਼ 'ਚ ਵੀ ਆ। ਦੇਖ ਲਓ, ਇੱਕੋ ਜਿਹੇ ਕਲਰ ਦੇ ਵਿੱਚ ਤੁਹਾਨੂੰ ਦੋ ਟਿਫਨ ਛੋਟੇ ਵੱਡੇ ਸਾਈਜ਼ ਦੇ ਵਿੱਚ ਮਿਲ ਜਾਣੀ ਆ ਵੱਡੇ 'ਚ ਤੇ ਹਨਾ। ਤੇ ਇਹ ਇਹਨਾਂ ਦੀ ਕੀ ਰੇਂਜ ਰਹਿਣੀ ਬਾਈ ਇਹਨਾਂ ਦੀ?
ਇਹ ਲਾਲਾ ਰੇਟ ਹੈ ਜੀ।
ਇਹ ਹੂੰ ਅੱਛਾ, ਤੇ ਇੱਕ ਆ ਵੀ ਦੇਖੋ, ਇਹ ਵੀ ਲੰਚ ਬਾਕਸ ਹੀ ਹੈ, ਇਹ ਵੀ ਲੰਚ ਬਾਕਸ ਆ ਗਿਆ।
ਹਾਂਜੀ, ਇਹ ਸੌ ਰੁਪਏ ਤੋਂ ਲੈ ਕੇ ਸੱਤ ਸੌ ਰੁਪਏ ਤੱਕ ਹੈ ਮੇਰੇ ਕੋਲੇ। ਹਾਂਜੀ, ਸਾਰੇ ਲੰਚ ਬਾਕਸ ਹੀ ਹੈ ਜੀ ਇਹ।
ਤੇ ਇਹ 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 ਵਾਲਾ,
ਸਟਾਰਟਿੰਗ ਸੌ ਰੁਪਏ ਤੋਂ ਹੁੰਦੀ ਹੈ ਆਪਣੇ ਕੋਲੇ। ਇਹ ਡਰਾਈ ਫਰੂਟ ਕੈਂਡੀ ਹੈ ਜੀ ਇਹ ਇਹ ਸੌ ਤੋਂ ਲੈ ਕੇ ਢਾਈ ਸੌ ਤੱਕ ਹੈ ਜੀ।
ਅੱਛਾ, ਇਹ ਡਰਾਈ ਫਰੂਟ, ਇਹ ਡਰਾਈ ਫਰੂਟ ਵਗੈਰਾ ਪਾ ਕੇ ਰੱਖਣੇ, ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲ ਜਾਣੇ ਹੈਗੇ ਹਨਾ। ਇਹ ਨਮਕ ਵਾਲੀਆਂ ਸ਼ੀਸ਼ੀਆਂ ਆ ਗਈਆਂ, ਤਾਂ ਖਾਸੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਇੱਥੋਂ ਮਿਲ ਜਾਣੀਆਂ।
ਸਾਈਡ ਤੇ ਹੋਏ ਮੈਡਮ ਜੀ,
ਕੱਪ ਦੇ ਵਿੱਚ ਤੁਹਾਨੂੰ ਵੈਰਾਈਟੀ ਮਿਲਣੀ ਹੈ ਬਹੁਤ ਜ਼ਿਆਦਾ, ਵੱਡੇ ਛੋਟੇ ਕੱਪ ਜਿੱਦਾਂ ਦੇ ਵੀ ਚਾਹੀਦੇ ਆ ਤੁਹਾਨੂੰ ਇੱਥੋਂ ਕੱਪ ਮਿਲ ਜਾਣੇ। ਉੱਤੇ ਵੀ ਲੱਗੇ ਪਏ ਹਨਾ, ਉਹ ਦਿਖਾ ਦੀ, ਬੜੇ ਸੋਹਣੇ ਸੋਹਣੇ ਕੱਪ ਆ ਜਿੱਥੇ ਬਾਈ ਖੜਾ ਹੈਗਾ।
ਖੋਲ ਖੋਲ ਕੇ ਫੜਾਵਾਂਗੇ। ਸਿਰਫ ਸੌ ਰੁਪਏ ਦਾ, ਨਾਲੇ ਸਟੀਲ ਦਾ।
ਇਹ ਵਾਲਾ ਸਿਰਫ ਸੌ ਰੁਪਏ ਦਾ ਚਪਾਤੀ ਬਾਕਸ ਮਿਲਣਾ ਜੀ, ਸਟੀਲ ਦਾ ਨਾਲੇ ਅੰਦਰੋਂ ਹਨਾ।
ਖੋਲ ਕੇ ਦਿਖਾਓ। ਕਲਰ ਦੇਖੋ, ਡਿਜ਼ਾਈਨ ਦੇਖੋ।
ਤੇ ਇਹਦੇ ਵਿੱਚ ਕਲਰ ਡਿਜ਼ਾਈਨ ਵਾਧੂ ਮਿਲ ਜਾਣੇ ਹਨਾ।
ਆ ਲਓ,
ਆਹ ਦੇਖ ਲਓ, ਇਦਾਂ ਦੇ ਹਨਾ ਸੋਹਣੇ ਸੋਹਣੇ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਮਿਲਣੇ ਨੇਗੇ। ਤੇ ਆਹ ਦੇਖ ਲਓ, ਇੱਕ ਆਹ ਵਾਲਾ ਡਿਜ਼ਾਈਨ ਦੇਖ ਲਓ, ਇਹ ਵੀ ਤੁਹਾਨੂੰ ਮਿਲ ਜਾਣਾ ਇਹਦੇ ਵਿੱਚ
ਆ ਲਓ, ਚਾਰ ਪੰਜ ਕਲਰ ਹੈ ਜੀ, ਦੋ ਡਿਜ਼ਾਈਨ ਆ, ਚਾਰ ਪੰਜ, ਸੌ ਰੁਪਏ ਦਾ, ਨਾਲੇ ਸਟੀਲ ਦਾ ਜੀ।
ਸਿਰਫ। ਅੱਛਾ, ਸਿਰਫ ਸੌ ਰੁਪਏ ਦੇ ਵਿੱਚ ਮਿਲ ਜਾਣਾ। ਉਸ ਤੋਂ ਬਾਅਦ ਉਹ ਦਿਖਾ ਦੀ ਟੋਕਰੀਆਂ ਹਨਾ, ਉੱਪਰ ਘਰ ਦੇ ਵਿੱਚ ਕੋਈ ਫਰੂਟ ਵਗੈਰਾ ਉਹਦੇ ਵਾਸਤੇ ਹੀ ਹੈ, ਫਰੂਟ ਰੱਖਣਾ ਕੁਝ ਇੱਦਾਂ ਰੱਖਣਾ ਹਨਾ।
ਹਾਂਜੀ ਹਾਂਜੀ, ਲੱਡੂ ਗੋਪਾਲ ਵਾਸਤੇ।
ਤਾਂ ਇਦਾਂ ਦੀਆਂ ਟੋਕਰੀਆਂ ਜਿਹੜੀਆਂ ਤੁਹਾਨੂੰ ਮਿਲ ਜਾਣੀਆਂ, ਉਹ ਵੱਡੀਆਂ ਹੀ ਪਈਆਂ ਨੇ। ਘਰ ਦੇ ਵਿੱਚ ਕੋਈ ਕੱਪੜੇ ਰੱਖਣੇ ਆ ਹਨਾ ਬੱਚਿਆਂ ਦੇ, ਤਾਂ ਉਹ ਉਹਨਾਂ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਤੇ ਆਪਾਂ ਨਾ ਇੱਥੇ ਗੱਲਬਾਤ ਵੀ ਕਰਾਉਣੀ ਹੈ, ਕਸਟਮਰ ਖੜੇ ਆ ਇੱਥੇ ਲੈਣ ਵਾਸਤੇ, ਤੇ ਸਾਰੀ ਗੱਲਬਾਤ ਵੀ ਕਰਾਉਣੀ। ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਜੀ ਹੰਸ ਨਗਰ ਤੋਂ ਆਈ ਹਾਂ।
ਅੱਛਾ ਅੱਛਾ, ਕਿੱਦਾਂ ਦਾ ਸਮਾਨ, ਸਸਤਾ ਜਾਂ?
ਸਮਾਨ ਵਰਾਇਟੀ ਬਹੁਤ ਹੈ ਵੀਰ ਜੀ ਅਤੇ ਸਸਤਾ ਵੀ ਹੈਗਾ।
ਹੂੰ ਅੱਛਾ ਹੂੰ
ਮਾਰਕੀਟ ਨਾਲੋਂ ਇੱਥੇ ਸਸਤਾ ਨਾਲੇ ਵਰਾਇਟੀ ਬਹੁਤ ਜ਼ਿਆਦਾ।
ਅੱਛਾ, ਟਰਾਈ ਕੀਤਾ ਕਦੇ ਉਹ ਮਾਰਕੀਟ ਜਾ ਕੇ, ਕਿੰਨਾ ਕੁ ਫਰਕ ਹੈਗਾ ਇਹਨਾਂ ਨੂੰ?
ਹਾਂਜੀ, ਕੀਤਾ, ਤਾਂ ਹੀ ਇੱਥੋਂ ਆਉਂਦੇ ਹੈਗੇ ਜੀ।
ਅੱਛਾ
ਹੰਸ ਨਗਰ ਤੋਂ ਇੱਥੇ ਤਾਂ ਹੀ ਲੈਣ ਆਉਂਦੇ ਆ।
ਅੱਛਾ
ਹੁਣ ਜਿਵੇਂ ਮੈਨੂੰ ਗੁੜੀਆ ਵਾਸਤੇ ਚਾਹੀਦਾ ਸੀ ਲੰਚ ਬਾਕਸ, ਪਾਣੀ ਦੀ ਬੋਟਲ ਵਗੈਰਾ, ਮੈਂ ਹੁਣ ਇੱਥੇ ਲੈਣ ਆਈ ਹਾਂ ਸਪੈਸ਼ਲ ਤੁਸੀਂ।
ਹੂੰ ਅੱਛਾ, ਉਹ ਤਾਂ ਮਤਲਬ ਬਹੁਤ ਮਹਿੰਗੀਆਂ ਮਿਲਦੀਆਂ ਹਨਾ, ਇਹ ਤਾਂ ਬਾਈ ਤਾਂ ਸਸਤੀਆਂ ਦੇਈ ਜਾਂਦਾ ਮਤਲਬ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸਸਤੀਆਂ ਹੈਗੀਆਂ।
ਹਾਂ, ਅੱਛਾ ਅੱਛਾ, ਇਹ ਚੀਜ਼ਾਂ ਲਈਆਂ ਨੇ।
ਆਹ ਸਾਰੇ ਕੱਢੇ ਹੈਗੇ ਆਈਟਮਾਂ।
ਤਾਂ ਦੇਖ ਲਓ, ਆਹ ਪਾਣੀ ਵਾਲੀ ਲੰਚ ਬਾਕਸ ਹੋ ਗਿਆ ਤੇ ਆਹ ਪਾਣੀ ਵਾਲੀ ਬੋਟਲ ਹੋ ਗਈ, ਤਾਂ ਬਹੁਤ ਘੱਟ ਰੇਟਾਂ ਦੇ ਵਿੱਚ ਬਣਿਆ।
ਹਾਂਜੀ, ਗੁੜੀਆ ਵਾਸਤੇ ਮਿਲਟਨ ਦੀ ਹੈ।
ਇੱਧਰ ਆਂਟੀ, ਆਂਟੀ ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਵੀ ਪਰਸਨਲ ਨਗਰ ਤੋਂ।
ਅੱਛਾ, ਇਹ ਕੀ ਆ ਟਰੇ ਆ ਲਿਆ ਸਮਾਨ ਤੁਸੀਂ?
ਹਾਂਜੀ ਹਾਂਜੀ, ਇਹ ਘਰੇ ਯੂਜ ਕਰਨ ਵਾਸਤੇ।
ਅੱਛਾ, ਇਹ ਸਸਤਾ ਸਮਾਨ ਜੀ ਕਿ ਮਹਿੰਗਾ ਹੈਗਾ?
ਹਾਂਜੀ ਹਾਂਜੀ, ਬਾਜ਼ਾਰ ਨਾਲੋਂ ਬਹੁਤ ਸਸਤਾ ਹੈ।
ਕੁਆਲਿਟੀ ਆਹ ਟਰੇ ਤਾਂ ਟੁੱਟਦੀ ਨਹੀਂ ਮੈਨੂੰ ਲੱਗਦਾ ਨਾ, ਮੈਂ ਥੱਲੇ ਚਲਾ ਚਲਾ ਮਾਰੀ ਤਾਂ ਟੁੱਟੀ ਨਹੀਂ ਇਹ।
ਕੁਆਲਿਟੀ ਬਹੁਤ ਵਧੀਆ। ਹਾਂਜੀ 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 ਹਾਂਜੀ, ਅਸੀਂ ਤਾਂ ਜੀ ਬਹੁਤ ਟਾਈਮ ਤੋਂ ਇੱਥੇ ਯੂਜ ਕਰਦੇ ਹਾਂ।
ਤੇ ਵਧੀਆ ਮੈਨੂੰ ਲੱਗਦਾ ਘਰੇ ਨਿਆਣੇ ਛੋਟੇ ਤਾਂ ਕਈ ਵਾਰੀ ਹੂੰ ਕਈ ਵਾਰੀ ਨਿਆਣੇ ਛੋਟੇ ਹੁੰਦੇ ਥੱਲੇ ਸੱਟ ਦਿੰਦੇ ਆ, ਟੁੱਟ ਜਾਂਦੇ ਆ ਨਾ, ਇਹ ਵਧੀਆ ਚੀਜ਼ ਆ।
ਹਾਂਜੀ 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 ਹਾਂਜੀ
ਅੱਛਾ, ਰੇ ਰੇਟ ਦਾ ਕੰਪੈਰੀਜ਼ਨ ਹੈਗਾ ਦੂਜੀਆਂ ਦੁਕਾਨਾਂ ਨਾਲੋਂ?
ਹਾਂਜੀ ਹਾਂਜੀ, ਬਹੁਤ ਹੀ ਫਰਕ ਹੈ।
ਅੱਛਾ, ਬਹੁਤ ਜ਼ਿਆਦਾ ਫਰਕ ਦੇ ਵਿੱਚ ਤੁਹਾਨੂੰ ਇਹ ਸਾਰਾ ਸਮਾਨ ਮਿਲਣਾ ਹੈ। ਇੱਕ ਵਾਰੀ ਸਾਰੀ ਦੁਕਾਨ ਦਿਖਾ ਦੀ ਬਈ, ਇੱਧਰੋਂ ਵੀ ਦਿਖਾ ਦੀ। ਤੇ ਇੱਕ ਬਾਈ ਆ ਖੜਾ ਹਨਾ ਬਾਈ, ਇਹਦੋਂ ਵੀ ਪੁੱਛ ਲਈਏ। ਬਾਈ ਜੀ, ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਰਸਾ ਨਗਰ ਤੋਂ ਹੀ ਹਾਂ ਜੀ।
ਅੱਛਾ, ਹੂੰ ਹੂੰ
ਹਾਂਜੀ, ਸਮਾਨ ਬਹੁਤ ਵਧੀਆ ਜੀ, ਵਰਾਇਟੀ ਬਹੁਤ ਹੈ, ਨਾਲੇ ਸਸਤੀ ਹੈ।
ਵੈਰਾਈਟੀ ਬਹੁਤ, ਸਮਾਨ ਬਾਕੀ ਵਧੀਆ ਹੈਗਾ ਕੁਆਲਿਟੀ ਵੱਲੋਂ।
ਹਾਂਜੀ ਹਾਂਜੀ, ਅਸੀਂ ਇੱਥੋਂ ਹੀ ਆਉਂਦੇ ਹਾਂ ਜੀ, ਕਿਉਂਕਿ ਸਾਨੂੰ ਨੇੜੇ ਵੀ ਪੈਂਦਾ, ਬਾਕੀ ਇੱਥੇ ਹਰ ਇੱਕ ਵਰਾਇਟੀ ਮਿਲਦੀ ਹੈ ਜੀ।
ਹੂੰ ਅੱਛਾ, ਸਸਤੀ ਵੀ ਮਿਲਦੀ ਹੈ।
ਹਾਂਜੀ। ਬਿਲਕੁਲ ਬਿਲਕੁਲ ਜੀ, ਬਾਜ਼ਾਰ ਨਾਲੋਂ ਬਹੁਤ ਸਸਤੀ ਹੈ।
ਹੂੰ ਅੱਛਾ, ਵੀ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ, ਤੁਸੀਂ ਬਾਜ਼ਾਰ ਵਾਲੇ ਮੈਨੂੰ ਲੱਗਦਾ ਇੱਧਰ ਨੂੰ ਆਉਂਦੇ ਹਨਾ ਵੀ ਇੱਥੇ ਚੱਲੀਏ, ਤੇ ਆਪਣੇ ਲੋਕ ਹੀ ਉਧਰ ਨੂੰ ਤੁਰ ਜਾਂਦੇ ਵੀ ਉਧਰੋਂ ਲੈ ਕੇ ਆਈਏ ਹਨਾ।
ਨਹੀਂ ਨਹੀਂ ਜੀ, ਬਾਜ਼ਾਰ ਜਾਣ ਦੀ ਲੋੜ ਹੀ ਨਹੀਂ, ਸਾਨੂੰ ਨਜ਼ਦੀਕ ਹੀ ਪੈਂਦਾ। ਨਹੀਂ ਨਹੀਂ ਜੀ, ਅਸੀਂ ਇੱਧਰ ਹੀ ਆਉਂਦੇ ਹਾਂ।
ਤਾਂ ਬਾਈ ਜੀ ਇੱਥੇ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਇਹ ਵੱਡੀ ਸਾਰੀ ਦੁਕਾਨ ਆ ਜਿੱਥੇ ਤੁਹਾਨੂੰ ਹਰੇਕ ਚੀਜ਼ ਬਹੁਤ ਘੱਟ ਰੇਟਾਂ ਦੇ ਵਿੱਚ ਮਿਲਣੀ ਆ। ਬਾਜ਼ਾਰ ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਟਰਾਈ ਕਰ ਲਿਓ ਜਾ ਕੇ, ਤਾਂ ਹ- ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਘੱਟ ਰੇਟ ਦੇ ਵਿੱਚ ਮਿਲਣੀਆਂ ਨੇ। ਪਰ ਤੁਸੀਂ ਬੇਸ਼ੱਕ ਦੀ ਟਰਾਈ ਕਰਕੇ ਬਾਈ ਮੈਨੂੰ ਲੱਗਦਾ ਆਇਆ ਤੁਹਾਡੇ ਕੋਲੇ ਹਨਾ ਬਾਜ਼ਾਰ ਦੇ ਵਿੱਚੋਂ ਟਰਾਈ ਕਰਕੇ ਤੁਸੀਂ ਬਾਈ ਕੋਲੇ ਆ ਜਾਓ ਇੱਥੋਂ ਭਲਾਂ ਦੀ।
ਜ਼ਰੂਰ ਜ਼ਰੂਰ, ਜਿੱਥੋਂ ਮਰਜ਼ੀ ਟਰਾਈ ਕਰ ਲੈਣਾ ਜੀ, ਜਿੱਥੋਂ ਮਰਜ਼ੀ। ਹਾਂ, ਆ ਬੋਤਲ ਬਰਸ਼ ਪਏ ਆ, ਸਾਰਾ ਕੁਝ ਪਿਆ ਆਪਣੇ ਕੋਲੇ।
ਇਹ ਸਾਰੀਆਂ ਚੀਜ਼ਾਂ ਟਰੈਕ ਤੇ।
ਕੈਂਪਰ ਦਿਖਾ ਦਿਓ, ਆਪਣੇ ਕੈਂਪਰ ਬਹੁਤ ਸਸਤੇ ਆ,
ਹੂੰ ਕੈਂਪਰ ਦਿਖਾ ਦੇ, ਵੀਹ ਲੀਟਰ ਵਾਲਾ ਕੈਂਪਰ ਸਾਢੇ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲਣਾ ਹੈ।
ਸਾਢੇ ਪੰਜ ਸੌ ਰੁਪਏ ਦਾ।
ਤੇ ਬਈ ਆਪਣੀ ਪ੍ਰੋਪਰ ਲੋਕੇਸ਼ਨ ਕੀ ਆ ਹੁਣ ਇੱਥੋਂ ਦੀ?
ਆਪਣੀ ਹੈਗੀ ਜੀ ਗੁਰੂਕੁਲ ਰੋਡ, ਨੀਅਰ ਓਵਰ ਬ੍ਰਿਜ।
ਹੂੰ ਅੱਛਾ, ਤੇ ਟਾਈਮਿੰਗ ਕੀ ਰਹਿੰਦੀ ਆਪਣੀ ਦੁਕਾਨ ਦੀ?
ਹਾਂਜੀ। ਟਾਈਮਿੰਗ ਸਵੇਰ ਅੱਠ ਵਜੇ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ।
ਹੂੰ ਅੱਛਾ, ਤੇ ਬਾਈ ਜੀ ਜਿਨ੍ਹਾਂ ਨੇ ਵੀ ਹੁਣ ਸਮਾਨ ਲੈ ਕੇ ਜਾਣਾ, ਕੰਜਕਾਂ ਦਾ ਲੈ ਕੇ ਜਾਣਾ ਘਰ ਦੇ ਵਿੱਚ, ਜਿਵੇਂ ਗਰਮੀਆਂ ਸਟਾਰਟ, ਜਿਵੇਂ ਕਿਹਾ ਕੈਂਪਰ ਲੈ ਕੇ ਆਉਣਾ, ਤਾਂ ਹੋਰ ਕਈ ਚੀਜ਼ਾਂ ਨੇ ਘਰ ਦੇ ਵਿੱਚ ਵਰਤਣ ਵਾਲੀਆਂ, ਸਾਰੀਆਂ ਚੀਜ਼ਾਂ ਮਿਲਣਗੀਆਂ।
ਹਾਂਜੀ ਹਾਂਜੀ। ਘਰੇਲੂ ਆਈਟਮ ਸਾਰੀ ਆਪਣੇ ਕੋਲੇ ਏ ਟੂ ਜ਼ੈਡ ਆਈਟਮ ਹੈਗੀ ਆ।
ਬੱਚਿਆਂ ਦੇ ਖਿਡੌਣੇ ਤੱਕ ਵੀ ਤੁਹਾਨੂੰ ਇੱਥੋਂ ਮਿਲ ਜਾਣੇ।
ਹਾਂਜੀ।
ਇੱਕ ਵਾਰੀ ਦੁਕਾਨ ਦੇ ਉੱਤੇ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।